ਹਾਂਜੀ, ਇੱਕ ਤਾਂ ਇਹ ਜਿਹੜੇ ਦੋ ਸ਼ਬਦ ਨੇ, ਮਾਲਕ, ਦਾਸ, ਤੇ ਕਿਸੇ ਖਾਣ ਪੀਣ ਪਹਿਨਣ ਲਈ ਦੇਣ ਵਾਲੇ ਮਾਲਕ ਦਾ ਸ਼ੁਕਰਾਨਾ ਕਰਨਾ, ਸੁਬਾਹ ਸ਼ਾਮ ਤਰਲੇ ਮਿੰਨਤਾਂ ਭਰੀਆਂ ਪ੍ਰਾਰਥਨਾਵਾਂ, ਅਰਦਾਸਾਂ ਜਿਹੜੀਆਂ ਕਿ ਅਸੀਂ ਦੇਖਦੇ ਸੁਣਦੇ ਹਾਂ, ਇਹ ਸਭ ਸਮਾਜ ਦੇ ਪ੍ਰਾਚੀਨ ਦੌਰ ਵਿੱਚ ਉਦੋਂ ਪੈਦਾ ਹੋਈਆਂ ਜਦ ਕੁਝ ਮੁੱਠੀ ਭਰ ਵਿਹਲੜ ਲੁਟੇਰੇ ਕੰਮ ਕਰਨ ਵਾਲੇ ਲੋਕਾਂ ਨੂੰ ਪਸ਼ੂਆਂ ਦੀ ਤਰ੍ਹਾਂ ਖਰੀਦਦੇ ਤੇ ਵੇਚਦੇ ਸੀ। ਉਹਨਾਂ ਨੂੰ ਜਾਨਵਰਾਂ ਨਾਲੋਂ ਵੀ ਬਦਤਰ ਖਾਣਾ ਦਿੰਦੇ। ਸੋ ਇਹਨਾਂ ਸ਼ਬਦਾਂ ਤੇ ਅਰਦਾਸਾਂ ਦੀ ਅਜੋਕੇ ਦੌਰ ਦੇ ਵਿੱਚ ਵੀ ਮਾਨਤਾ ਬਣੀ ਰਹਿਣੀ ਹੈ ਉਦੋਂ ਤੱਕ ਜਦੋਂ ਤੱਕ ਇੱਥੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਕਾਇਮ ਹੈ, ਜਦੋਂ ਤੱਕ ਮੁੱਠੀ ਭਰ ਵਿਹਲੜਾਂ ਨੂੰ ਵਿਸ਼ਾਲ ਮਿਹਨਤਕਸ਼ ਲੋਕਾਈ ਦੀ ਜਿਹੜੀ ਕਿਰਤ ਕਮਾਈ ਹੈ, ਉਹਦੀ ਲੁੱਟ ਕਰਨ ਦਾ ਸੰਵਿਧਾਨਕ ਹੱਕ ਹੈ।